Faridkot ਦੇ ਪਿੰਡ ਪਹਿਲੂਵਾਲਾ 'ਚ ਮੌਜੂਦਾ AamAadmiParty ਦੇ ਸਰਪੰਚ ਜਸਵੰਤ ਸਿੰਘ ਸੋਢੀ ਉੱਪਰ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀ ਲੱਗਣ ਨਾਲ ਜ਼ਖਮੀ ਹੋਏ ਸਰਪੰਚ ਜਸਵੰਤ ਸਿੰਘ ਸੋਢੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਪਹਿਲੂਵਾਲਾ ਦਾ ਸੁਖਵੰਤ ਸਿੰਘ ਸਰਪੰਚ ਜਸਵੰਤ ਸਿੰਘ ਦੇ ਘਰ ਆਇਆ, ਜਿਸ ਨੇ ਸਰਪੰਚ ਨੂੰ ਘਰੋਂ ਬਾਹਰ ਬੁਲਾਇਆ, ਜਿਸ ਤੋਂ ਬਾਅਦ ਉਸਨੇ ਹੱਥ ਵਿੱਚ ਫੜੇ ਰਿਵਾਲਵਰ ਨਾਲ ਸਰਪੰਚ ਉੱਪਰ ਗੋਲੀ ਚਲਾ ਦਿੱਤੀ। ਜ਼ਖਮੀ ਹਾਲਤ ਵਿੱਚ ਸਰਪੰਚ ਜਸਵੰਤ ਸਿੰਘ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਪਹਿਲੂਵਾਲਾ, ਸਾਬਕਾ ਸਰਪੰਚ ਗੁਰਜੀਤ ਸਿੰਘ। ਇਹ ਕਹਾਣੀ ਕੀ ਬਣੀ ਹੈ ਜੀ, ਇਹ ਜਸਵੰਤ ਸਿੰਘ ਆਪਣੇ ਘਰੇ ਸੀਗਾ, ਉਹ ਬੰਦੇ ਦਾ ਆਇਆ ਤੇ ਵੀ ਐਕਟਿਵਾ ਤੇ ਉਹਨੇ ਹਾਰਨ ਮਾਰੇ ਆ, ਇਹ ਘਰੋਂ ਬਾਹਰ ਨਿਕਲਿਆ ਤੇ ਉਹਨੇ ਫਾਇਰ ਮਾਰਤੇ। ਤੇ ਉਹਨੇ ਪਿਓ ਪੁੱਤ ਦੱਸਦੇ, ਉਹਦਾ ਸੁਖਵੰਤ ਸਿੰਘ ਸਾਨੂੰ ਗੁਰਨਾਇਬ ਸਿੰਘ ਤੇ ਉਹਦਾ ਮੁੰਡਾ ਗੁਰਬੰਸ ਸਿੰਘ ਸਾਨੂੰ ਸੁਖਵੰਤ ਸਿੰਘ। ਉਹਨੇ ਪਿਓ ਇਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਰਿਵਾਲਵਰ ਸੀ ਸੁਖਵੰਤ ਸਿੰਘ ਕੋਲੇ ਤੇ ਮੁੰਡੇ ਕੋਲੇ ਸੀ ਅਸਲਾ ਸੀਗਾ ਤੇ ਉਹਨਾਂ ਨੇ 4-5 ਰਾਉਂਡ ਫਾਇਰ ਕੀਤੇ ਉਹਨੇ। ਹਾਂਜੀ, ਇਹਨਾਂ ਨੂੰ ਫਿਲਹਾਲ ਤਾਂ ਜੀ ਇੱਕ ਤਾਂ ਬਾਹਰੋਂ ਦਿਖਦਾ ਸਾਨੂੰ ਤਾਂ, ਬਾਕੀ ਡਾਕਟਰੀ ਜਾਂਚ ਤੋਂ ਪਤਾ ਲੱਗੂਗਾ ਵੀ ਕਿੰਨੇ ਲੱਗੇ ਆ। ਗੋਲੀ ਦੀ ਪੇਟ 'ਚ ਵੱਜੀ ਹੈ ਸਿੱਧੀ ਜੀ।
ਇਹ ਸਰਪੰਚ ਨੇ?
ਇਹ ਮੌਜੂਦਾ ਸਰਪੰਚ ਆ ਪਿੰਡ ਦੇ ਬਾਈ ਜੀ।
ਤੇ ਮਾਮਲਾ ਕੀ ਸੀਗਾ?
ਮਾਮਲਾ 'ਚ ਕੋਈ ਨਹੀਂ ਸੀ ਬਾਈ ਜੀ, ਇਹਨਾਂ ਦਾ ਕੋਈ ਸਾਡੇ ਨਾਲ ਤਾਂ ਕੋਈ ਰੰਜਿਸ਼ ਹੀ ਹੈ ਨਹੀਂ ਉਹਨਾਂ ਬੰਦਿਆਂ ਦੀ। ਪਤਾ ਨਹੀਂ ਕਿਹਦੀ ਸਹਿਮਤ ਹੈ, ਕਿਉਂ ਉਹਨੇ ਫਾਇਰ ਮਾਰੇ ਆ।
ਕੋਈ ਪਹਿਲਾਂ ਵੀ ਪੁਰਾਣੀ
ਨਹੀਂ ਨਹੀਂ ਬਾਈ ਜੀ, ਕੋਈ ਰੰਜਿਸ਼ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ।
ਕੋਈ ਪੋਲੀਟੀਕਲੀ
ਆਪਣੀ ਨਾ ਹੀ ਨਾ ਕੋਈ ਸੀ।
ਕੁਝ ਨਹੀਂ ਪਤਾ?
ਨਹੀਂ ਜੀ, ਕੁਛ ਨਹੀਂ, ਕੋਈ ਪਤਾ ਲੱਗ ਰਿਹਾ ਜੀ, ਨਾ ਹੀ ਕੋਈ ਸਾਡੇ ਨਾਲ ਕੋਈ ਗੱਲਬਾਤ ਸੀ ਉਹਨਾਂ ਦੀ। ਸਾਡੀ ਮੰਗ ਹੈ ਜੀ ਸਰਕਾਰ ਤੋਂ ਵੀ ਬੰਦੇ ਨੂੰ ਅਰੈਸਟ ਕੀਤਾ ਜਾਵੇ ਉਹਨਾਂ ਤੋਂ ਪੁੱਤਾਂ ਜਿਹਨਾਂ ਨੇ ਸਾਡੇ ਤੇ ਘਰੇ ਕਾਰਵਾਈ ਕੀਤੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ ਉਹਨਾਂ ਤੇ।
ਮਾਮੂਲੀ ਤਕਰਾਰ ਸੀਗਾ, ਉਹਨੂੰ ਲੈ ਕੇ ਪਰਸੋਂ ਤਕਰਾਰ ਹੋਇਆ, ਉਹ ਵੀ ਕੋਈ ਐਡੀ ਗੱਲ ਨਹੀਂ ਸੀ। ਪਰ ਅੱਜ ਅਚਾਨਕ ਸਰਪੰਚ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਤੋਂ ਗਏ ਤਾਂ ਉਹਨਾਂ ਨੂੰ ਅਚਾਨਕ ਦੇ ਵਿੱਚ ਉਹਨਾਂ ਨੂੰ ਗੋਲੀਆਂ ਉਹਨਾਂ ਤੇ ਚਲਾਈਆਂ। ਸੋ ਹੁਣ ਜਿਹੜੀ ਹਾਲਤ ਹੈ ਉਹਨਾਂ ਦੀ ਖਤਰੇ ਤੋਂ ਬਾਹਰ ਹੈ। ਆਪਰੇਸ਼ਨ ਕਰਨ ਲੱਗੇ ਆ, ਅੰਤੜੀ ਨੂੰ ਗੋਲੀ ਟੱਚ ਕੀਤੀ ਹੈ, ਜਿਹਦੇ ਕਰਕੇ ਅੰਤੜੀ ਦਾ ਆਪਰੇਸ਼ਨ ਕਰਨਾ ਪੈਣਾ ਤੇ ਉਹਦੇ ਲਈ ਸਾਡੀ ਜਿਹੜੀ ਡਾਕਟਰਾਂ ਦੀ ਟੀਮ ਹੈ ਉਹ ਲੱਗੀ ਹੋਈ ਹੈ ਤੇ ਬਹੁਤ ਜਲਦ ਆ ਜਿਹੜਾ ਉਹ ਆਪਰੇਸ਼ਨ ਕਰਕੇ ਜਿਹੜੀ ਅੰਤੜੀ ਖਰਾਬ ਹੋਈ ਹੈ ਉਹਨੂੰ ਠੀਕ ਕਰ ਦੇਣਾ।
ਕਾਰਨਾਂ ਦਾ ਸਰ ਕੁਝ ਪਤਾ ਚੱਲ ਸਕਦਾ?
ਕੋਈ ਬਸ ਮਾਮੂਲੀ ਕਿਸੇ ਗੱਲ ਨੂੰ ਲੈ ਕੇ ਸੀਗਾ, ਕੋਈ ਪਿੰਡਾਂ ਦੇ ਵਿੱਚ ਨਿੱਕੇ ਮੋਟੇ ਗੱਲਾਂ ਨੂੰ ਲੈ ਕੇ।
ਕੋਈ ਪਾਰਟੀਬਾਜ਼ੀ ਦਾ ਜੀ?
ਪਾਰਟੀਬਾਜ਼ੀ ਤਾਂ ਪਿੰਡਾਂ 'ਚ ਹੋ ਹੀ ਜਾਂਦੀ ਹੈ ਜੀ, ਕੋਈ ਐਡੀ ਗੱਲ ਨਹੀਂ, ਪਰ ਆਪਸ ਦੇ ਵਿੱਚ ਇਕੱਠੇ ਰਹਿੰਦੇ ਸੀ, ਕੋਈ ਐਡੀ ਗੱਲ ਵੀ ਨਹੀਂ ਹੈ। ਸੋ ਇਸ ਵਾਸਤੇ ਅਚਾਨਕ ਵਾਪਰਿਆ ਇਹ ਵਰਤਾਰਾ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ, ਪਹਿਲਾਂ ਸਾਡਾ ਬੰਦਾ ਠੀਕ ਹੋਵੇ, ਫਿਰ ਦੂਜੀਆਂ ਕਾਰਨਾਂ ਕਰਕੇ। ਪਰ ਜਿਹਨੇ ਗੋਲੀ ਚਲਾਈ ਹੈ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਹਥਿਆਰ ਵੀ ਬਰਾਮਦ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ।
ਥਾਣਾ ਸਦਰ ਫਰੀਦਕੋਟ ਦੇ ਵਿੱਚ ਪਿੰਡ ਪੈਂਦਾ ਪਹਿਲੂ ਵਾਲਾ, ਉੱਥੇ ਅੱਜ ਸਵੇਰ ਦੀ ਗੱਲ ਹੈਗੀ ਆ ਕਿ ਉੱਥੇ ਦੇ ਸਰਪੰਚ ਜਿਹੜੇ ਹੈਗੇ ਆ ਜਸਵੰਤ ਸਿੰਘ ਸਨ of Gurjant Singh, ਉਹਨਾਂ ਦਾ ਕਿਸੇ ਬੰਦੇ ਸੁਖਵੰਤ ਸਿੰਘ ਦੇ ਨਾਲ ਕੋਈ ਤਕਰਾਰ ਹੋ ਗਿਆ, ਜਿਸ 'ਤੇ ਉਹਨੇ ਆਪਣੇ ਰਿਵਾਲਵਰ ਦੇ ਨਾਲ ਉਹਨਾਂ ਨੂੰ ਗੋਲੀ ਮਾਰ ਦਿੱਤੀ।
ਉਹ ਬੰਦੇ ਨੂੰ ਜਿਹੜਾ ਆ ਜਿਹਨਾਂ ਨੂੰ ਗੋਲੀ ਲੱਗੀ ਆ ਸਰਪੰਚ ਨੂੰ, ਸਿਵਲ ਆਪਣੇ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਵਾਤਾ ਹਸਪੀਟਲ 'ਚ, ਤੇ ਜਿਹੜਾ ਬੰਦਾ ਸੀ ਜਿਹਨੇ ਗੋਲੀ ਮਾਰੀ ਸੀ ਉਹਨੂੰ ਵੀ ਉਹਦਾ ਪਿੱਛਾ ਕਰਕੇ ਹਸਨ ਪੱਟੀ ਤੋਂ ਅਰੈਸਟ ਕਰ ਲਿਆ। ਇਹਦੇ ਸਬੰਧ 'ਚ ਮੁਕੱਦਮਾ ਨੰਬਰ ਜਲਦੀ ਦਰਜ ਕਰਕੇ 307 ਦਾ ਤੇ ਉੱਤੇ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਸਰ, ਕਾਰਨਾਂ ਦਾ ਕੁਝ ਪਤਾ ਚੱਲ ਸਕਦਾ ਹੈ?
ਕਾਰਨ ਹਜੇ ਇਨਵੈਸਟੀਗੇਸ਼ਨ ਕਰਦੇ ਆ। ਵੈਸੇ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਤਕਰਾਰ ਜਿਹੜੀ ਹੈਗੀ ਸੀ ਜਾਂ ਪਿਛਲੀ ਕੋਈ ਰੰਜਿਸ਼ ਕਿਹੜੀ ਸੀ, ਉਹ ਵੀ ਦੇਖਦੇ ਆ ਜੀ।
ਤੇ ਜਿਹੜੇ ਫਾਇਰਿੰਗ ਕਰਨ ਵਾਲਾ ਇੱਕ ਬੰਦਾ ਸੀਗਾ?
ਹਾਂਜੀ, ਇੱਕੋ ਹੀ ਬੰਦਾ ਸੀ, ਉਹਨੇ ਆਪਣੇ ਸਰਵਿਸ ਰਿਵਾਲਵਰ ਦੇ ਨਾਲ ਹੀ ਫਾਇਰ ਕੀਤਾ ਹੈ ਤੇ ਉਹ ਅਰੈਸਟ ਕਰ ਲਿਆ।
ਤੇ ਜਿਹੜੇ ਜ਼ਖਮੀ ਸਰਪੰਚ ਹੋਏ, ਕਿਸੇ ਪਾਰਟੀ ਨਾਲ ਸੰਬੰਧਿਤ ਹੈ?
ਇਹ AamAadmiParty ਨਾਲ ਪਤਾ ਲੱਗਿਆ ਸੰਬੰਧਿਤ ਹੈ ਜੀ।
ਮੌਜੂਦਾ?
ਹਾਂਜੀ, ਮੌਜੂਦਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।